ਸਤਿ ਸ੍ਰੀ ਅਕਾਲ ਸਾਥੀਓ, ਮੈਂ ਸੁਖਪਾਲ ਸਿੰਘ ਗਲਾੜ। ਏਸ਼ੀਆ ਦੇ ਸਭ ਤੋਂ ਵੱਡੇ ਰੈੱਡ ਅਲਰਟ ਏਰੀਆ ਦੇ ਵਿੱਚ ਕੰਮ ਕਰਨ ਵਾਲੀ ਇੱਕ ਔਰਤ ਨੇ ਮਰਦ ਸਮਾਜ ਦੇ ਮੂੰਹ ਦੇ ਉੱਤੇ ਬੜੀ ਕਰਾਰੀ ਚਪੇੜ ਮਾਰੀ ਆ। ਮਰਦ ਸਮਾਜ ਨੂੰ ਸ਼ੀਸ਼ਾ ਵਿਖਾਇਆ ਆ ਤੇ ਉਹਨੇ ਆਪਣੇ ਇੱਕ ਇੰਟਰਵਿਊ ਦੇ ਵਿੱਚ ਇਹ ਗੱਲ ਕਹੀ ਆ ਕਿ ਜੇਕਰ ਤੁਹਾਡੇ ਵਿੱਚ ਇੰਨੀ ਹਵਸ ਭਰੀ ਆ ਤੇ ਸਾਡੇ ਕੋਲ ਆਓ, 20, 30, 50 ਰੁਪਈਏ ਦਿਓ ਤੇ ਜੋ ਤੁਸੀਂ ਕਰਨਾ ਚਾਹੁੰਦੇ ਜੇ ਕਰੋ। ਆਖਰ ਇਹ ਸ਼ਬਦ ਉਹਨੇ ਕਿਉਂ ਕਹੇ, ਇਹ ਵਿਚਾਰਨ ਵਾਲੀ ਗੱਲ ਆ। ਇਹ ਮੈਂ ਦੱਸਦਾ ਕਿ ਕਲਕੱਤੇ ਦੇ ਵਿੱਚ ਇੱਕ ਘਟਨਾ ਘਟੀ, ਜਿੱਥੇ ਅੰਡਰ ਟ੍ਰੇਨਿੰਗ ਇੱਕ ਮਹਿਲਾ ਡਾਕਟਰ ਦੇ ਨਾਲ ਇੱਕ ਪੁਲਿਸ ਮੁਲਾਜ਼ਮ ਵੱਲੋਂ ਹੈਵਾਨੀਅਤ ਕੀਤੀ ਗਈ, ਉਹਨੂੰ ਨੋਚਿਆ ਗਿਆ। ਉਸ ਕੁੜੀ ਦੇ ਨਾਲ, ਸਿੱਧੇ ਸ਼ਬਦਾਂ 'ਚ ਮੈਂ ਕਹਾਂ ਕਿ ਰੇਪ ਕੀਤਾ ਗਿਆ ਉਸ ਪੁਲਿਸ ਮੁਲਾਜ਼ਮ ਵੱਲੋਂ ਉਸ ਮਹਿਲਾ ਡਾਕਟਰ ਦੇ ਨਾਲ, ਜੋ ਬਹੁਤ ਹੀ ਮੰਦਭਾਗੀ ਘਟਨਾ ਹੈ। ਸੋ ਇਸ ਘਟਨਾ ਤੋਂ ਬਾਅਦ ਕਲਕੱਤੇ ਦੇ ਰੈੱਡ ਅਲਰਟ ਏਰੀਆ ਦੇ ਵਿੱਚ ਕੰਮ ਕਰਨ ਵਾਲੀ ਇੱਕ ਔਰਤ ਨੇ ਇਹ ਸ਼ਬਦ ਵਰਤੇ ਕਿ ਆਓ, ਜੇਕਰ ਤੁਹਾਡੇ ਵਿੱਚ ਇੰਨੀ ਹਵਸ ਭਰੀ ਆ, ਤੁਸੀਂ ਨਹੀਂ ਰਹਿ ਸਕਦੇ ਤੇ 20, 30, 50 ਰੁਪਏ ਦੇ ਕੇ ਆਪਣੀ ਹਵਸ ਮਿਟਾਓ, ਪਰ ਕੰਮ ਕਰਨ ਵਾਲੀਆਂ ਔਰਤਾਂ ਨੂੰ ਤੇ ਪੜ੍ਹਨ ਵਾਲੀਆਂ ਕੁੜੀਆਂ ਨੂੰ ਕਿਉਂ ਤੁਸੀਂ ਨੋਚਦੇ ਜੇ? ਕਿਉਂ ਉਹਨਾਂ ਨੂੰ ਹਵਸ ਭਰੀਆਂ ਨਜ਼ਰਾਂ ਨਾਲ ਵੇਖਦੇ ਜੇ? ਉਸ ਔਰਤ ਦੇ ਇਹ ਸ਼ਬਦਾਂ ਦੇ ਵਿੱਚ ਬਹੁਤ ਵੱਡੀ ਚਿੰਤਾ ਸਮਾਜ ਦੇ ਪ੍ਰਤੀ, ਫਿਕਰ ਨਜ਼ਰ ਆਉਂਦਾ ਤੇ ਨਾਲ ਹੀ ਉਸ ਔਰਤ ਦੇ ਇਹਨਾਂ ਸ਼ਬਦਾਂ ਦੇ ਵਿੱਚ ਲਾਹਨਤਾਂ ਵੀ ਨੇ ਸਾਡੇ ਮਰਦ ਸਮਾਜ ਨੂੰ। ਅਜੋਕਾ ਮਰਦ ਸਮਾਜ ਜੋ ਹਰ ਖੇਤਰ ਦੇ ਵਿੱਚ, ਹਰ ਫੀਲਡ ਦੇ ਵਿੱਚ ਕੰਮ ਕਰਨ ਵਾਲੀਆਂ ਔਰਤਾਂ ਨੂੰ, ਪੜ੍ਹਨ ਲਿਖਣ ਵਾਲੀਆਂ ਕੁੜੀਆਂ ਨੂੰ ਹਵਸ ਭਰੀਆਂ ਨਜ਼ਰਾਂ ਨਾਲ ਵੇਖਦਾ। ਸੋ ਸ਼ੀਸ਼ਾ ਵਿਖਾਇਆ ਉਸ ਔਰਤ ਨੇ ਤੇ ਆਪਣੇ ਆਪ ਦੇ ਵਿੱਚ ਇਹ ਬੜੀ ਸੋਚਣ ਵਾਲੀ, ਬੜੀ ਝੰਜੋੜ ਦੇਣ ਵਾਲੀ ਗੱਲ ਆ ਕਿ ਇੱਕ ਵੇਸ਼ਿਆ ਇੰਨੀ ਸੂਝ ਰੱਖਦੀ ਹੈ ਸਮਾਜ ਦੇ ਪ੍ਰਤੀ, ਤੇ ਫਿਰ ਜਿਹੜੇ ਪੜ੍ਹੇ ਲਿਖੇ ਅਖਵਾਉਣ ਵਾਲੇ, ਅੱਜ ਦੇ ਯੁੱਗ ਦੇ ਵਿੱਚ ਐਡਵਾਂਸ ਅਖਵਾਉਣ ਵਾਲੇ ਲੋਕ, ਇਹਨਾਂ ਦੀ ਚਿੰਤਾ ਕਿੱਧਰ ਗਈ? ਬਹੁਤ ਹੀ ਸੋਚਣ ਤੇ ਵਿਚਾਰਨ ਵਾਲੀ ਗੱਲ ਆ, ਚਿੰਤਾਜਨਕ ਇਹ ਵਿਸ਼ਾ ਆ। ਤੇ ਉਸ ਔਰਤ ਨੇ ਇਹ ਵੀ ਕਿਹਾ ਕਿ ਭਾਰਤ ਵਿੱਚ ਇੰਨੇ ਰੈੱਡ ਅਲਰਟ ਏਰੀਏ ਹੋਣ ਦੇ ਬਾਵਜੂਦ ਵੀ ਔਰਤ ਦਾ, ਕੁੜੀਆਂ ਦਾ ਇਹ ਹਾਲ ਆ, ਤੇ ਸੋਚੋ ਜੇਕਰ ਰੈੱਡ ਅਲਰਟ ਏਰੀਏ ਨਾ ਹੁੰਦੇ ਤੇ ਫਿਰ ਇਹ ਮਰਦ ਸਮਾਜ ਔਰਤਾਂ ਦੇ ਨਾਲ ਕੀ ਕਰਦਾ? ਸੋ ਇਹ ਵੀ ਇੱਕ ਆਪਣੇ ਆਪ ਦੇ ਵਿੱਚ ਸੋਚਣ ਵਾਲਾ ਵਿਸ਼ਾ ਹੈ ਜੀ।
ਵੇਖੋ ਕਿੰਨੀ ਪੀੜ, ਕਿੰਨਾ ਦਰਦ ਰੱਖਦੀ ਆ ਉਹ ਵੈਸ਼ਿਆ, ਉਹ ਰੈੱਡ ਅਲਰਟ ਏਰੀਏ ਵਿੱਚ ਕੰਮ ਕਰਨ ਵਾਲੀ ਔਰਤ, ਜਿਹਨੇ ਸਮਾਜ ਨੂੰ ਝੰਜੋੜਿਆ, ਹਲੂਣਾ ਮਾਰਿਆ। ਸੰਭਲਣ ਦਾ ਵੇਲਾ ਆ, ਸੋਚਣ ਵਾਲੀ ਗੱਲ ਆ ਕਿ ਕਿੰਨਾ ਗਿਰ ਚੁੱਕਾ ਆ ਮਰਦ ਸਮਾਜ, ਔਰਤਾਂ ਦੇ ਪ੍ਰਤੀ, ਭੈਣਾਂ ਦੇ ਪ੍ਰਤੀ ਕਿੰਨੀ ਮਾੜੀ ਮਾਨਸਿਕਤਾ ਰੱਖਦਾ ਆ, ਇਹ ਉਸ ਔਰਤ ਦੇ ਸ਼ਬਦਾਂ ਦੇ ਵਿੱਚ ਝਲਕਦਾ ਆ। ਸੋ ਉਹਨੇ ਇਹ ਵੀ ਆਪਣੇ ਇੰਟਰਵਿਊ ਦੇ ਵਿੱਚ ਕਿਹਾ ਕਿ ਅਸੀਂ ਸਾਰੇ ਰੈੱਡ ਅਲਰਟ ਜਿੰਨੇ ਵੀ ਏਰੀਏ ਨੇ, ਅਸੀਂ ਏਕਾ ਕੀਤਾ ਆ ਕਿ ਇਸ ਵਾਰ ਦੁਰਗਾ ਪੂਜਾ ਦੇ ਵਾਸਤੇ ਉਹਨਾਂ ਦੇ ਵਿਹੜੇ ਦੀ ਜਿਹੜੀ ਮਿੱਟੀ ਆ, ਉਹ ਨਹੀਂ ਦਿੱਤੀ ਜਾਊਗੀ, ਕਿਉਂਕਿ ਮੰਨਿਆ ਜਾਂਦਾ ਕਿ ਦੁਰਗਾ ਪੂਜਾ ਦੇ ਦੌਰਾਨ ਕੋਈ ਰਸਮ, ਕੋਈ ਰਿਵਾਜ ਹੋਊਗਾ ਹਿੰਦੂ ਧਰਮ ਦੇ ਵਿੱਚ ਕਿ ਜਿਹੜੀ ਵੈਸ਼ਿਆਲਾ ਜਾਂ ਰੈੱਡ ਅਲਰਟ ਏਰੀਏ ਦੀ ਜਿਹੜੀ ਮਿੱਟੀ ਹੁੰਦੀ ਆ, ਉਹਨੂੰ ਬੜਾ ਸ਼ੁਭ ਮੰਨਿਆ ਜਾਂਦਾ ਆ। ਕਿਉਂ? ਕਿਉਂਕਿ ਕੋਈ ਵੀ ਵਿਅਕਤੀ ਜਦੋਂ ਉੱਥੇ ਐਂਟਰ ਕਰਦਾ ਆ, ਜਾਂਦਾ ਆ, ਤੇ ਉਹ ਆਪਣੀਆਂ ਸਾਰੀਆਂ ਚੰਗਿਆਈਆਂ ਤਿਆਗ ਕੇ ਜਾਂਦਾ ਆ। ਇਸ ਕਰਕੇ ਇੱਕ ਮੱਤ ਆ, ਇੱਕ ਰੀਤ ਆ ਕਿ ਵੈਸ਼ਿਆਲੇ ਦੀ ਜਿਹੜੀ ਮਿੱਟੀ ਆ, ਉਹਨੂੰ ਪਵਿੱਤਰ ਮੰਨਿਆ ਜਾਂਦਾ। ਸੋ ਉਹਨਾਂ ਨੇ ਇਹ ਵੀ ਏਕਾ ਕੀਤਾ, ਉਸ ਔਰਤ ਨੇ ਦੱਸਿਆ ਕਿ ਅਸੀਂ ਇਸ ਵਾਰ ਤੋਂ ਵਾਰ ਜਿਹੜੀ ਆ ਦੁਰਗਾ ਪੂਜਾ ਵਾਸਤੇ ਆਪਣੇ ਵਿਹੜੇ ਦੀ ਜਿਹੜੀ ਮਿੱਟੀ ਆ, ਉਹ ਨਹੀਂ ਦੇਵਾਂਗੇ ਇਸ ਸਮਾਜ ਨੂੰ। ਸੋ ਬਹੁਤ ਸੋਚਣ ਸਮਝਣ ਵਾਲਾ, ਵਿਚਾਰਨ ਵਾਲਾ ਵਿਸ਼ਾ ਆ। ਸੱਚਮੁੱਚ ਉਸ ਔਰਤ ਨੇ ਮਰਦ ਸਮਾਜ ਨੂੰ ਝੰਜੋੜਿਆ ਆ, ਹਲੂਣਾ ਮਾਰਿਆ ਆ ਤੇ ਚੈਲੰਜ ਵੀ ਕੀਤਾ ਆ। ਤੇ ਉਹਨੇ ਸਿੱਧਾ ਸਿੱਧਾ ਇਹ ਕਿਹਾ ਆ ਕਿ ਜੇਕਰ ਤੁਸੀਂ ਏਡੇ ਹੀ ਹਵਸ ਦੇ ਪੁਜਾਰੀ ਜੇ, ਤੇ ਫਿਰ ਕੰਮ ਧੰਦੇ ਕਰਨ ਵਾਲੀਆਂ ਉਹਨਾਂ ਔਰਤਾਂ ਜੋ ਸਵੇਰੇ ਜਾਂਦੀਆਂ ਨੇ, ਰਾਤ ਨੂੰ ਦੇਰ ਰਾਤ ਆਪਣੇ ਘਰ ਵੜਦੀਆਂ, ਆਪਣੇ ਬੱਚਿਆਂ ਨੂੰ ਸੰਭਾਲਦੀਆਂ ਨੇ, ਆਪਣਾ ਪਤੀ ਦੇ ਨਾਲ ਮਿਲ ਕੇ ਆਪਣਾ ਘਰ ਚਲਾਉਣ ਦੇ ਵਿੱਚ ਵਿਅਸਤ ਨੇ ਜਿਹੜੀਆਂ ਔਰਤਾਂ, ਉਹਨਾਂ ਔਰਤਾਂ ਨੂੰ ਤੇ ਉਹ ਕੁੜੀਆਂ, ਉਹ ਬਾਲੜੀਆਂ ਜਿਹੜੀਆਂ ਪੜ੍ਹਦੀਆਂ ਨੇ ਸਕੂਲਾਂ ਕਾਲਜਾਂ ਦੇ ਵਿੱਚ ਆਪਣਾ ਭਵਿੱਖ ਉੱਜਵਲ ਬਣਾਉਣ ਵਾਸਤੇ, ਉਹਨਾਂ ਨੂੰ ਕਿਉਂ ਤੁਸੀਂ ਨੋਚਦੇ ਜੇ? ਕਿਉਂ ਤੁਸੀਂ ਹਵਸ ਭਰੀਆਂ ਨਜ਼ਰਾਂ ਨਾਲ ਵੇਖਦੇ ਜੇ? ਓ ਹਵਸ ਦੇ ਪੁਜਾਰੀਓ, ਆਓ ਸਾਡੇ ਕੋਲ, 20, 30, 50 ਜਿੰਨੇ ਵੀ ਤੁਸੀਂ ਦੇ ਸਕਦੇ ਜੇ, ਉਹ ਦਿਓ ਤੇ ਜੋ ਤੁਸੀਂ ਕਰਨਾ ਚਾਹੁੰਦੇ ਜੇ, ਉਹ ਕਰੋ। ਸੋ ਸਾਥੀਓ, ਬਹੁਤ ਵਿਚਾਰਨ ਵਾਲੀ ਗੱਲ ਆ, ਸੋਚਣ ਵਾਲੀ ਗੱਲ ਆ ਤੇ ਮਰਦ ਸਮਾਜ ਦੇ ਮੂੰਹ ਤੇ ਬੜੀ ਕਰਾਰੀ ਇਹ ਚਪੇੜ ਮਾਰੀ ਆ ਉਸ ਰੈੱਡ ਅਲਰਟ ਏਰੀਏ ਵਿੱਚ ਕੰਮ ਕਰਨ ਵਾਲੀ ਔਰਤ ਨੇ। ਏਸ਼ੀਆ ਦਾ ਸਭ ਤੋਂ ਵੱਡਾ ਰੈੱਡ ਅਲਰਟ ਏਰੀਆ ਮੰਨਿਆ ਜਾਂਦਾ ਕਲਕੱਤਾ। ਉਸ ਏਰੀਏ ਦੀ ਉਸ ਔਰਤ ਨੇ ਆਪਣੇ ਇੰਟਰਵਿਊ ਵਿੱਚ ਇਹਨਾਂ ਸ਼ਬਦਾਂ ਦੀ ਵਰਤੋਂ ਕੀਤੀ ਹੈ ਤੇ ਉਹਨੇ ਇਹ ਵੀ ਕਿਹਾ ਆ ਕਿ ਕੀ ਹੁੰਦਾ ਜੇਕਰ ਰੈੱਡ ਅਲਰਟ ਏਰੀਆ ਹੀ ਨਾ ਹੁੰਦੇ। ਸੋ ਕਮੈਂਟਾਂ ਵਿੱਚ ਜ਼ਰੂਰ ਆਪਣੀ ਰਾਏ ਦਿਓ ਜੀ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਸ ਮਰਦ ਸਮਾਜ ਨੂੰ ਥੋੜ੍ਹੀ ਬਹੁਤੀ ਬੁੱਧ ਆ ਸਕੇ, ਸੋਝੀ ਆ ਸਕੇ। ਉਹਨਾਂ ਲੋਕਾਂ ਨੂੰ ਜਿਹੜੇ ਔਰਤਾਂ ਪ੍ਰਤੀ, ਧੀਆਂ ਭੈਣਾਂ ਪ੍ਰਤੀ ਆਪਣੀ ਜਿਹੜੀ ਮਾਨਸਿਕਤਾ ਆ, ਉਹ ਹਮੇਸ਼ਾ ਹਵਸ ਭਰੀ ਰੱਖਦੇ ਨੇ, ਗੰਦੀਆਂ ਨਜ਼ਰਾਂ ਨਾਲ ਵੇਖਦੇ ਨੇ ਤੇ ਇਹਨਾਂ ਗੰਦੀਆਂ ਅੱਖਾਂ ਨਾਲ ਹੀ ਉਹਨਾਂ ਦਾ ਰੇਪ ਕਰਨ ਤੱਕ ਪਹੁੰਚ ਜਾਂਦੇ ਨੇ। ਸੋ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ ਜੀ।